ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਕਕਰਾਲੇ ਪਹੁੰਚੇ ਆ, ਜ਼ਿਲ੍ਹਾ ਕੈਥਲ ਦਾ ਪਿੰਡ ਹੈ ਹਰਿਆਣੇ 'ਚ, ਤੇ ਇੱਥੇ ਬੱਚਿਆਂ ਦੇ ਅਰਦਾਸ ਨੂੰ ਸਮਰਪਿਤ ਪੇਂਟਿੰਗ ਮੁਕਾਬਲੇ ਕਰਵਾਏ ਗਏ ਨੇ। ਤੁਸੀਂ ਦੇਖ ਸਕਦੇ ਹੋ ਬੱਚਿਆਂ ਨੇ ਕਿੰਨੇ ਸੋਹਣੇ ਰੰਗ ਭਰੇ ਨੇ ਤੇ ਹੁਣ ਇਹਨਾਂ ਨੂੰ ਅਸੀਂ ਇਨਾਮ ਵੀ ਦੇਣੇ ਨੇ। ਸੋ ਬੱਚਿਆਂ ਦੇ ਹੋਰ ਹੌਸਲੇ ਵਾਸਤੇ ਆਪਾਂ ਬੱਚਿਆਂ ਤੋਂ ਨਾਅਰੇ ਲਵਾਵਾਂਗੇ। ਠੀਕ ਹੈ ਬੇਟਾ ਜੀ? ਬੋਲੇ ਸੋ ਨਿਹਾਲ। ਰਾਜ ਕਰੇਗਾ ਪੰਥ ਕੀ ਜੀਤ। ਬੋਲੇ ਸੋ ਨਿਹਾਲ। ਆਗਿਆ ਭਈ ਸਭੀ ਚਲਾਇਓ, ਸਭ ਸਿੱਖਣ ਕੋ ਹੁਕਮ ਹੈ। ਬੋਲੇ ਸੋ ਨਿਹਾਲ। ਰਾਜ ਕਰੇਗਾ ਪੰਥ ਕੀ ਜੀਤ। ਤੇ ਨਿਸ਼ਾਨ ਰਹਿ ਪੰਥ ਮਹਾਰਾਜ ਕੇ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।